ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਅਦੀਨ ਆਉਂਦੇ ਪਿੰਡ ਪੱਖੋਵਾਲ ਕੁਲੀਆਂ ਵਿੱਚ ਦੇਰ ਰਾਤ 6-7 ਚੋਰ ਪਿੰਡ ਵਿੱਚ ਸ਼ਰਿਆਮ ਤੇਸ ਧਾਰ ਹਥਿਆਰ ਲੈ ਕੇ ਕੁੰਮ ਦੇ ਸੀਟੇ ਸੀਟੀਵੀ ਵਿੱਚ ਕੈਦ ਪਿੰਡ ਦੇ ਲੋਕ ਕਾਫੀ ਸਹਿਮੇ ਹੋਏ ਹਨ ਇਹਨਾਂ ਚੋਰਾਂ ਵੱਲੋਂ ਚਾਰ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਅਤੇ ਘਰਾਂ ਦੇ ਅੰਦਰ ਚਾਤੀਆਂ ਮਾਰਦੇ ਵੀ ਸੀਸੀਟੀਵੀ ਵਿੱਚ ਕੈਦ ਹੋਏ ਹਨ ਪਰ ਸਿਰਫ ਇੱਕ ਬੰਦ ਕਰ ਵਿੱਚ ਚੋਰੀ ਕਰਨ ਦੇ ਵਿੱਚ ਸਫਲ ਰਹੇ ਜਾਣਕਾਰੀ ਦਿੰਦੇ ਹੋਏ ਘਰ ਦੀ ਬਜ਼ੁਰਗ ਮਹਿਲਾ ਨੇ ਦੱਸਿਆ ਕਿ ਉਹ ਤੇ ਉਸਦਾ ਪਤੀ ਕਿਤੇ ਕੰਮ ਦੇ ਲਈ ਘਰੋਂ ਬਾਹਰ ਗਏ ਹੋਏ ਸੀ ਜਦੋਂ ਉਹ ਅਗਲੇ ਦਿਨ ਘਰ ਪਹੁੰਚੇ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਪਿਆ ਸੀ। ਘਰ ਦੇ ਵਿੱਚ ਤਾਲਾ ਤੋੜ ਕੇ ਦਾਖਲ ਹੋਏ ਚੋਰਾਂ ਨੇ ਦੇ ਨਾਲ ਪਹਿਲਾਂ ਤਾਂ LED ਤੇ ਹੱਥ ਸਾਫ਼ ਕੀਤਾ ਉਸ ਤੋਂ ਬਾਅਦ ਅਲਮਾਰੀਆਂ ਦੇ ਨਾਲ-ਨਾਲ ਘਰ ਦੇ ਵਿੱਚ ਪਏ ਹੋਏ ਜਮ੍ਹਾਂ ਰਾਸ਼ੀ ਤੇ ਵੀ ਹੱਥ ਸਾਫ਼ ਕਰ ਦਿੱਤਾ। ਇੱਥੋਂ ਤੱਕ ਕਿ ਚੋਰਾਂ ਨੇ ਘਰ ਦੇ ਵਿੱਚ ਬਣੇ ਮੰਦਰ ਦੇ ਵਿੱਚ ਰੱਖੇ ਹੋਏ ਪੈਸਿਆਂ ਨੂੰ ਵੀ ਨਹੀਂ ਛੱਡਿਆ। ਬਜ਼ੁਰਗ ਜੋੜੇ ਨੇ ਪਰੇਮੰਦ ਦੇ ਨਾਲ ਦੱਸਿਆ ਕਿ ਉਹ ਤੇ ਉਸ ਦਾ ਪਤੀ ਘਰ ਦੇ ਵਿੱਚ ਇਕੱਲੇ ਰਹਿੰਦੇ ਹਨ ਅਤੇ ਉਹਨਾਂ ਦਾ ਬਜ਼ੁਰਗ ਪਤੀ ਦਿਹਾੜੀ ਲਗਾ ਕੇ ਬੜੀ ਮੁਸ਼ਕਿਲ ਦੇ ਨਾਲ ਪੈਸੇ ਕਮਾਉਂਦੇ ਹਨ ਇਸ ਤੋਂ ਪਹਿਲਾਂ ਵੀ ਇੱਕ ਵਾਰ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ ਮੇਰਾ ਨਾਮ ਆਇਆ ਕਮਲਾ ਦੇਵੀ ਪਿੰਡ ਦਾ ਨਾਮ ਪਖਵਾਲ ਕੁੱਲੀਆਂ ਘਟਨਾ ਇਦਾਂ ਹੀ ਹੈ ਕਿ ਮੇਰਾ ਤਾਂ ਸਾਰਾ ਸਮਾਨ ਕੱਢ ਕੇ ਲੈ ਗਏ ਉਹ ਠੀਕ ਹੈ ਮਹਾਰਾਜ ਦੇ ਮੰਦਿਰ ਦੇ ਵਿੱਚ ਦਸਵੰਤ ਰੱਖੀ ਦੀ ਉਹ ਵੀ ਲਾ ਕੇ ਕੱਢ ਗਏ ਆਪਣੇ ਪੈਸੇ ਆਪਣੇ 8-9000 ਰੁਪਏ ਮੇਰਾ 9000 ਰੁਪਏ ਦਾ ਉਹ ਵੀ ਲਾ ਕੇ ਕੱਢ ਕੇ ਤੇ ਬਾਕੀ ਐਲਸੀਡੀ ਲਾ ਕੇ ਲਾ ਆ ਕੇ ਹੋਰ ਪੁੱਤ ਮੈਂ ਸਮਾਨਾ ਜ ਕੋਈ ਚੱਕ ਨਹੀਂ ਕੀਤਾ ਟਰੰਕ ਕੋਲੇ ਟਰੰਕ ਦੀ ਵਿੱਚ ਵੀ ਚਾਦਰਾਂ ਕੱਢ ਕੇ ਲੈ ਗਏ ਤੇ ਬੋਰੀਆਂ ਜਿਹੜੀਆਂ ਸੀ ਨਾ ਉਹ ਉੱਪਰ ਕਰ ਗਏ ਨੇ ਨਹੀਂ ਅਸੀਂ ਘਰ ਨਹੀਂ ਆ ਗਏ ਪੁੱਤ ਅਹੀਂ ਪਹਿਲਾਂ ਅੰਬਰਸਰ ਗਏ ਦੇ ਅੰਬਰਸਰ ਉਸਾਮੀ ਇਹ ਦੋ ਹੀ ਦਿਨ ਅਹੀਂ ਉਦਰੀ ਰਾਤ ਅਹੀਂ ਕੁੜੀ ਗੁੰਗੜ ਵੱਡੀ ਕੋ ਚੱਲ ਗਏ ਕੁਲੀ ਸੇਕ ਵੇ ਤਾਂ ਅਹੀਂ ਉਧਰੋਂ ਆਏ ਆ ਲੋ ਗਾਦੂ ਇੱਕ ਸਾਲ ਸਾਡੀ ਇੱਕ ਚੈਨੀ ਤੇ ਦੋ ਮੁੰਦਰੀਆਂ ਲੈ ਗਈਆਂ ਦੋ ਤਿੰਨ ਸਾਲ ਹੋ ਗਿਆ ਤਿੰਨ ਕਣ ਚਾਰ ਪੰਜ ਦੀ ਹੋ ਗਿਆ ਗੁੜਿਆ ਦੇ ਹੋਂ ਵਾਲੀ ਦੂਸਰੀ ਵਾਰੀ ਚੋਰੀ ਹੋਈ ਹੈ ਸਾਹੀ ਗਰੀਬ ਬੰਦਿਆਂ ਲੁੱਟੇ ਗਏ ਆ ਤੇ ਨੋਵਾ ਪੁੱਤਰਾ ਝੜਕਾਂ ਖਾਣ ਚੁੱਕੇ ਰਹਿ ਗਏ ਆ ਹੋਰ ਸਾਡੀ ਮੰਗ ਕੀ ਹੋਣੀ ਹੈ ਕੋਈ ਆਕੇ ਸਾਡੀ ਕੋਈ ਜਿੱਤੋ ਥੋੜੀ ਹੈ ਬੱਚਿਆਂ ਕੇ ਕੋਈ ਇਤਨੀ ਹੈਗੀ ਰੋਟੀ ਨਹੀਂ ਪੂਰੀ ਹੋਣੀ ਦੇਣਾ ਸਮਾਨ ਕਿੱਥੋਂ ਪੈਦਾ ਕਰ ਸਕਦੇ ਆ ਦਿਹਾੜੀਦਾਰ ਬੰਦਾ ਦਿਹਾੜੀਦਾਰ ਬੰਦਾ ਹੈ ਦੀ ਉਮਰ ਦਿਹਾੜੀ ਲਾਂਦੀ ਪ੍ਰੇਮ ਚੰਦ ਮਜ਼ਦੂਰੀ ਕਰਨ ਨੇ ਸੀ ਬਾਹਰ ਗਏ ਦੇ ਸਵੇਰੇ ਆ ਗਏ 6 ਵਜੇ ਆ ਕੇ ਦੇਖਿਆ ਤਾਲਾ ਟੁੱਟੇ ਪਏ ਹੈ ਸਾਡੇ ਤਾਲੇ ਟੁੱਟੇ ਪਏ ਦੇਖੋ ਰੇ ਕਪੋਛ ਕੇ ਸੇ ਕਰਕੇ ਸਾਨੂੰ ਕੁਝ ਦੱਸਣ ਨੂੰ ਮਿਲ ਸਕਦਾ ਕੋਈ ਨਾ ਮਿਲਣਾ ਕੀ ਹੁਣ ਐਲਡੀ ਆ ਸਾਡੀ ਉਹ ਲੈ ਗਏ ਆ 9000 ਰੁਪਏ ਨਗਦੀ ਉਹ ਲੈ ਗਿਆ ਕੋਈ ਕੱਪੜੇ ਕੁੱਪੜੇ ਲੈ ਗਿਆ ਹੋਰ ਬਾਕੀ ਸਮਾਨ ਪਿਆ ਰਿਹਾ ਹੁਣ ਦੇਖੋ ਕੌਣ ਆ ਕੀ ਪਿਆ ਇੱਥੇ ਕੀ ਨਹੀਂ ਆਈ ਆਈa ਤਨੇ ਲਗਾਇਆ ਵੀ ਉਦਾਂ ਹੀ ਖਲਾਰਾ ਪਿਆਦਾ ਮੈਂ ਨਰਾਇ ਰਾਣੀ ਐ ਤੇ ਉਧਰ ਗੇੜ ਖੁੱਲਾ ਹੀ ਆਈਆ ਪ੍ਰਕਾਰ ਹੀ ਰੋਟੀ ਖਾਂਦੇ ਦਾ ਹੁਣ ਤਾਂ ਪਤਾ ਨਹੀਂ ਲੱਗੇ ਦਰਾਨੀ ਮੇੜੀ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਬੂਆ ਜੰਧਰਾ ਘੁੱਟਾਇਆ ਤੁਸੀਂ ਦੇਖਿਆ ਨਹੀਂ ਮੈਂ ਨੀ ਗੁਰ ਕੀਤਿਆਂ ਉਦਲੇ ਪਾਸ ਪਰਲੇ ਪਾਸੇ ਮਾਲ ਲਈ ਪਿਰੋਲਾ ਪੇਦਾ ਤੇ ਉਧਰ ਬੰਦੇ ਆਏ ਬੰਦੇ ਆਏ ਦੇ ਏ ਗੋਣੇ ਤੇ ਨਹੀਂ ਆਣ ਨਿਗਣੇ ਬੱਤੇ ਅਸੀਂ ਆਪਣੇ ਘਰ ਹੀ ਰਹੇ ਅੱਗੇ ਹੀ ਦੇਖਾਂ ਕਿਤੇ ਪੇਟੀ ਦੇ ਕੁੰਡੇ ਵੀ ਖੁੱਲੇ ਪੇਟੀ ਖੁੱਲੀ ਬੂਆ ਅਰ ਸੋਇਦੇ ਉੱਤੇ ਖੁੱਲਾ ਬੋਦਰ ਆਜੋ ਦਾ ਨਾ ਆ ਤੇ ਚੰਦਗਾਰਾਂ ਦੇ ਪੰਜਾਬ ਪੁਲਿਸ ਚ ਨਾ ਹੈਗਾ ਇਹ ਹੁਣ ਅਨੁਸਾਰਾ ਢੜਾ ਹੈਗਾ ਸਾਰੇ ਘਰਾਂ ਚ ਚਾਤੀ ਮਾਰ ਕੇ ਗਏ ਨਾ ਉੱਦਾਂ ਪਹਿਰੇ ਲੱਗਣੇ ਚਾਹੀਦੇ ਇਹਦੇ ਵਿੱਚ ਕੋੜੀ ਹੋਣੀ ਚਾਹੀਦੀ ਵੀ ਕੀ ਗੱਲ ਹੈ ਕਿ ਕਿੱਥੋਂ ਬਾਹਰ ਬੰਦੇ ਕਿੱਦਾਂ ਆ ਗਿਆ ਟਪੰਡਾਂ ਵਿੱਚ ਆੜ ਇਗੜਾ ਕੰਮ ਹੋਇਆ ਨਹੀਂ ਕਦੇ ਹਣੇ ਪਿੰਡਾਂ ਵਿੱਚ ਘਰਾਂ ਵਿੱਚ ਨਹੀਂ ਹੋਇਆ ਕਦੀ ਵੀ ਬਾਦ ਮੰਦਰਾ ਮੱਧ ਰਜਿੰਦਰੇ ਹਾਂ ਪਰ ਬੈ ਸਤਵਾਲ ਜੇ 5 ਵਜੇ ਉੱਠੇ ਆਪਾਂ ਸਵੇਰੇ ਬੱਚੇ ਵੀ ਉੱਠੇ ਬਾਦਮ ਦੇਖ ਕੇ ਕਹਿੰਦੇ ਸਾਹਮਣੇ ਤੋ ਰਾਜਾ ਖੁੱਲਾ ਹੈ ਗੜਾ ਐਦੋ ਰਾਜਾ ਖੁੱਲਾ ਹੀ ਜੇ ਤੇ ਉਪਰ ਪੌੜੀ ਰਸਤੇ ਰਾਹੀਂ ਕਿਹਾ ਵੀ ਆਏ ਹੁਣ ਭੱਟੇ ਨੇ ਜਾਣਾ ਹੈ ਵੱਡੀ ਸਵੇਰੇ ਤਾਂ ਉਹਦੇ ਭਲੇਖੇ ਵੀ ਉੱਪਰੋਂ ਹੀ ਆਏ ਹੋਣੇ ਆ ਤੇ ਜੇ ਲੋਨਾਂ ਨੂੰ ਪੁੱਛਣਗੇ ਉਹ ਕਹਿੰਦੇ ਆਪਾਂ ਆਏ ਨਹੀਂ ਹਾਂਗੇ ਤੋਂ ਦੇ ਬਾਅਦ ਫਿਰ 7 ਵਜੇ ਪਰਲੇ ਮਾਲ ਜਿਹੜੇ ਦੇਖ ਕੇ ਕਹਿੰਦੇ ਤੇ ਚੋਰੀ ਹੋ ਗਈ ਜੇ ਤੇ ਸਾਨੂੰ ਫਿਰ ਡੋਟ ਵੀ ਹੋ ਸਕਦਾ ਬੰਦੇ ਸਾਡੇ ਵੀ ਪੈ ਮਾਰ ਗ ਨਹੀਂ ਕਾ ਉਹ ਸਾਦਾ ਲਾਗੇ ਆਣ ਗਵਾਂਡ ਉੱਠੇ ਹੁੰਦੇ ਉਹ ਚੱਲ ਗਏ ਹੁਣ